ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ STAR AG NEWS channel. ਅਮਰ ਬਾਈ ਦੀ ਖਬਰ। ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਰਜੀ ਵੱਲੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਰਾਜਗੁਰੂ ਅਤੇ ਸੁਖਦੇਵ ਜੀ ਦੇ ਸ਼ਹੀਦੀ ਦਿਹਾੜਾ ਸਬੰਧ ਵਿੱਚ ਫੁੱਲਾਂ ਦੇ ਨਾਲ ਸ਼ਰਧਾਂਜਲੀ ਦਿੱਤੀ ਗਈ। ਇਸ ਮੌਕੇ ਤੇ ਵੱਖ-ਵੱਖ ਚੈਨਲਾਂ ਦੇ ਪੱਤਰਕਾਰ ਪਹੁੰਚੇ।
ਸਰ, ਇਹ ਜਿਹੜੇ ਬੰਦੇ ਦੇ ਦੋਸ਼ੀ ਆ, ਕਹਿੰਦੇ ਦੋ ਗੱਡੀਆਂ ਜਿਹੜੀਆਂ ਸੀਗੀਆਂ, ਉਹ ਆਪਸ 'ਚ ਕਰ ਰਹੀਆਂ ਸੀਗੀਆਂ।
ਹਾਂਜੀ, ਦੱਸਣ ਦੇ ਮੁਤਾਬਕ ਹੀ ਹੈ ਜੀ, ਬਾਕੀ ਹੁਣ ਸੀਸੀਟੀਵੀ ਕੈਮਰੇ ਵੇਖਾਂ ਕੀ ਹੋਇਆ, ਕੀ ਨਹੀਂ ਹੋਇਆ।
ਠੀਕ ਹੈ ਸਰ।
ਮੇਰਾ ਨਾਮ ਏਐਸਆਈ ਹਰਦੀਪ ਕੁਮਾਰ ਜੀ।
ਸਰ, ਇਹ ਕੀ ਐਕਸੀਡੈਂਟ ਦਾ ਜਿਹੜਾ ਹੋਇਆ ਹੈ?
ਇਹ ਸਰ, ਇਹਨਾਂ ਜਸਟ ਆਏ ਆ ਤੇ ਟੈਂਪੂ ਤੇ ਕਦੇ ਰੇਸਾਂ ਰੂਸਾਂ ਲੱਗੀ ਦੀਆਂ ਸੀ ਕਾਰ ਦੀਆਂ ਤੇ ਆਪਸ ਵਿੱਚ ਗੱਡੀ ਤੇਜ਼ ਰਫ਼ਤਾਰ ਨਾਲ। ਜੀ। ਤੇ ਗੱਡੀ ਜਿਹੜੀ ਆ ਸਵਿਫਟ ਆ, ਉਹ ਟੈਂਪੂ 'ਚ ਵੱਜ ਗਈ। ਤੇ ਟੈਂਪੂ ਵਾਲੇ ਨੂੰ ਹਸਪਤਾਲ ਦਾਖਲ ਕਰਾਇਆ ਵਾ, ਉਹ ਲੈ ਚੱਲ ਗਿਆ ਵਾ। ਤੇ ਬਾਕੀ ਜੋ ਹੁੰਦਾ ਵੇਖਾਂਗੇ ਬਾਕੀ।
ਸਰ, ਇਹ ਜਿਹੜੇ ਬੰਦੇ ਦੇ ਦੋਸ਼ੀ ਆ, ਕਹਿੰਦੇ ਦੋ ਗੱਡੀਆਂ ਜਿਹੜੀਆਂ ਸੀਗੀਆਂ, ਉਹ ਆਪਸ 'ਚ ਕਰ ਰਹੀਆਂ ਸੀਗੀਆਂ।
ਹਾਂਜੀ, ਦੱਸਣ ਦੇ ਮੁਤਾਬਕ ਹੀ ਹੈ ਜੀ, ਬਾਕੀ ਹੁਣ ਸੀਸੀਟੀਵੀ ਕੈਮਰੇ ਵੇਖਾਂ ਕੀ ਹੋਇਆ, ਕੀ ਨਹੀਂ ਹੋਇਆ।
ਠੀਕ ਹੈ ਸਰ।
ਮੇਰਾ ਨਾਮ ਏਐਸਆਈ ਹਰਦੀਪ ਕੁਮਾਰ ਜੀ।
ਸਰ, ਇਹ ਕੀ ਐਕਸੀਡੈਂਟ ਦਾ ਜਿਹੜਾ ਹੋਇਆ ਹੈ?
ਇਹ ਸਰ, ਇਹਨਾਂ ਜਸਟ ਆਏ ਆ ਤੇ ਟੈਂਪੂ ਤੇ ਕਦੇ ਰੇਸਾਂ ਰੂਸਾਂ ਲੱਗੀ ਦੀਆਂ ਸੀ ਕਾਰ ਦੀਆਂ ਤੇ ਆਪਸ ਵਿੱਚ ਗੱਡੀ ਤੇਜ਼ ਰਫ਼ਤਾਰ ਨਾਲ। ਜੀ। ਤੇ ਗੱਡੀ ਜਿਹੜੀ ਆ ਸਵਿਫਟ ਆ, ਉਹ ਟੈਂਪੂ 'ਚ ਵੱਜ ਗਈ। ਤੇ ਟੈਂਪੂ ਵਾਲੇ ਨੂੰ ਹਸਪਤਾਲ ਦਾਖਲ ਕਰਾਇਆ ਵਾ, ਉਹ ਲੈ ਚੱਲ ਗਿਆ ਵਾ। ਤੇ ਬਾਕੀ ਜੋ ਹੁੰਦਾ ਵੇਖਾਂਗੇ ਬਾਕੀ।
ਸਰ, ਇਹ ਜਿਹੜੇ ਬੰਦੇ ਦੇ ਦੋਸ਼ੀ ਆ, ਕਹਿੰਦੇ ਦੋ ਗੱਡੀਆਂ ਜਿਹੜੀਆਂ ਸੀਗੀਆਂ, ਉਹ ਆਪਸ 'ਚ ਕਰ ਰਹੀਆਂ ਸੀਗੀਆਂ।
ਹਾਂਜੀ, ਦੱਸਣ ਦੇ ਮੁਤਾਬਕ ਹੀ ਹੈ ਜੀ, ਬਾਕੀ ਹੁਣ ਸੀਸੀਟੀਵੀ ਕੈਮਰੇ ਵੇਖਾਂ ਕੀ ਹੋਇਆ, ਕੀ ਨਹੀਂ ਹੋਇਆ।
ਠੀਕ ਹੈ ਸਰ।
ਮੇਰਾ ਨਾਮ ਏਐਸਆਈ ਹਰਦੀਪ ਕੁਮਾਰ ਜੀ।
ਸਰ, ਇਹ ਕੀ ਐਕਸੀਡੈਂਟ ਦਾ ਜਿਹੜਾ ਹੋਇਆ ਹੈ?
ਇਹ ਸਰ, ਇਹਨਾਂ ਜਸਟ ਆਏ ਆ ਤੇ ਟੈਂਪੂ ਤੇ ਕਦੇ ਰੇਸਾਂ ਰੂਸਾਂ ਲੱਗੀ ਦੀਆਂ ਸੀ ਕਾਰ ਦੀਆਂ ਤੇ ਆਪਸ ਵਿੱਚ ਗੱਡੀ ਤੇਜ਼ ਰਫ਼ਤਾਰ ਨਾਲ। ਜੀ। ਤੇ ਗੱਡੀ ਜਿਹੜੀ ਆ ਸਵਿਫਟ ਆ, ਉਹ ਟੈਂਪੂ 'ਚ ਵੱਜ ਗਈ। ਤੇ ਟੈਂਪੂ ਵਾਲੇ ਨੂੰ ਹਸਪਤਾਲ ਦਾਖਲ ਕਰਾਇਆ ਵਾ, ਉਹ ਲੈ ਚੱਲ ਗਿਆ ਵਾ। ਤੇ ਬਾਕੀ ਜੋ ਹੁੰਦਾ ਵੇਖਾਂਗੇ ਬਾਕੀ।
ਸਰ, ਇਹ ਜਿਹੜੇ ਬੰਦੇ ਦੇ ਦੋਸ਼ੀ ਆ, ਕਹਿੰਦੇ ਦੋ ਗੱਡੀਆਂ ਜਿਹੜੀਆਂ ਸੀਗੀਆਂ, ਉਹ ਆਪਸ 'ਚ ਕਰ ਰਹੀਆਂ ਸੀਗੀਆਂ।
ਹਾਂਜੀ, ਦੱਸਣ ਦੇ ਮੁਤਾਬਕ ਹੀ ਹੈ ਜੀ, ਬਾਕੀ ਹੁਣ ਸੀਸੀਟੀਵੀ ਕੈਮਰੇ ਵੇਖਾਂ ਕੀ ਹੋਇਆ, ਕੀ ਨਹੀਂ ਹੋਇਆ।
ਠੀਕ ਹੈ ਸਰ।
ਮੇਰਾ ਨਾਮ ਏਐਸਆਈ ਹਰਦੀਪ ਕੁਮਾਰ ਜੀ।
ਸਰ, ਇਹ ਕੀ ਐਕਸੀਡੈਂਟ ਦਾ ਜਿਹੜਾ ਹੋਇਆ ਹੈ?
ਇਹ ਸਰ, ਇਹਨਾਂ ਜਸਟ ਆਏ ਆ ਤੇ ਟੈਂਪੂ ਤੇ ਕਦੇ ਰੇਸਾਂ ਰੂਸਾਂ ਲੱਗੀ ਦੀਆਂ ਸੀ ਕਾਰ ਦੀਆਂ ਤੇ ਆਪਸ ਵਿੱਚ ਗੱਡੀ ਤੇਜ਼ ਰਫ਼ਤਾਰ ਨਾਲ। ਜੀ। ਤੇ ਗੱਡੀ ਜਿਹੜੀ ਆ ਸਵਿਫਟ ਆ, ਉਹ ਟੈਂਪੂ 'ਚ ਵੱਜ ਗਈ। ਤੇ ਟੈਂਪੂ ਵਾਲੇ ਨੂੰ ਹਸਪਤਾਲ ਦਾਖਲ ਕਰਾਇਆ ਵਾ, ਉਹ ਲੈ ਚੱਲ ਗਿਆ ਵਾ। ਤੇ ਬਾਕੀ ਜੋ ਹੁੰਦਾ ਵੇਖਾਂਗੇ ਬਾਕੀ।
ਸਰ, ਇਹ ਜਿਹੜੇ ਬੰਦੇ ਦੇ ਦੋਸ਼ੀ ਆ, ਕਹਿੰਦੇ ਦੋ ਗੱਡੀਆਂ ਜਿਹੜੀਆਂ ਸੀਗੀਆਂ, ਉਹ ਆਪਸ 'ਚ ਕਰ ਰਹੀਆਂ ਸੀਗੀਆਂ।
ਹਾਂਜੀ, ਦੱਸਣ ਦੇ ਮੁਤਾਬਕ ਹੀ ਹੈ ਜੀ, ਬਾਕੀ ਹੁਣ ਸੀਸੀਟੀਵੀ ਕੈਮਰੇ ਵੇਖਾਂ ਕੀ ਹੋਇਆ, ਕੀ ਨਹੀਂ ਹੋਇਆ।
ਠੀਕ ਹੈ ਸਰ।
ਮੇਰਾ ਨਾਮ ਏਐਸਆਈ ਹਰਦੀਪ ਕੁਮਾਰ ਜੀ।
ਸਰ, ਇਹ ਕੀ ਐਕਸੀਡੈਂਟ ਦਾ ਜਿਹੜਾ ਹੋਇਆ ਹੈ?
ਇਹ ਸਰ, ਇਹਨਾਂ ਜਸਟ ਆਏ ਆ ਤੇ ਟੈਂਪੂ ਤੇ ਕਦੇ ਰੇਸਾਂ ਰੂਸਾਂ ਲੱਗੀ ਦੀਆਂ ਸੀ ਕਾਰ ਦੀਆਂ ਤੇ ਆਪਸ ਵਿੱਚ ਗੱਡੀ ਤੇਜ਼ ਰਫ਼ਤਾਰ ਨਾਲ। ਜੀ। ਤੇ ਗੱਡੀ ਜਿਹੜੀ ਆ ਸਵਿਫਟ ਆ, ਉਹ ਟੈਂਪੂ 'ਚ ਵੱਜ ਗਈ। ਤੇ ਟੈਂਪੂ ਵਾਲੇ ਨੂੰ ਹਸਪਤਾਲ ਦਾਖਲ ਕਰਾਇਆ ਵਾ, ਉਹ ਲੈ ਚੱਲ ਗਿਆ ਵਾ। ਤੇ ਬਾਕੀ ਜੋ ਹੁੰਦਾ ਵੇਖਾਂਗੇ ਬਾਕੀ।
ਸਰ, ਇਹ ਜਿਹੜੇ ਬੰਦੇ ਦੇ ਦੋਸ਼ੀ ਆ, ਕਹਿੰਦੇ ਦੋ ਗੱਡੀਆਂ ਜਿਹੜੀਆਂ ਸੀਗੀਆਂ, ਉਹ ਆਪਸ 'ਚ ਕਰ ਰਹੀਆਂ ਸੀਗੀਆਂ।
ਹਾਂਜੀ, ਦੱਸਣ ਦੇ ਮੁਤਾਬਕ ਹੀ ਹੈ ਜੀ, ਬਾਕੀ ਹੁਣ ਸੀਸੀਟੀਵੀ ਕੈਮਰੇ ਵੇਖਾਂ ਕੀ ਹੋਇਆ, ਕੀ ਨਹੀਂ ਹੋਇਆ।
ਠੀਕ ਹੈ ਸਰ।